ਆਕਲੈਂਡ ਦੇ ਵਿੱਚ ਇੱਕ ਅਜੀਬ ਤੇ ਹੈਰਾਨੀਜਨਕ ਵਾਕਿਆ ਸਾਹਮਣੇ ਆਇਆ ਹੈ। ਇੱਕ ਵਿਅਕਤੀ ਤੇ ਦੋਸ਼ ਹੈ ਕਿ ਉਸਨੇ ਜਵੈਲਰੀ ਸਟੋਰ ਵਿੱਚੋਂ 33,000 ਡਾਲਰ ਤੋਂ ਵੱਧ ਕੀਮਤ ਵਾਲਾ ਪੈਂਡੈਂਟ ਚੋਰੀ ਕੀਤਾ ਤੇ ਉਸੇ ਥਾਂ ਤੇ ਨਿਗਲ ਵੀ ਲਿਆ। ਪੁਲਿਸ ਦੇ ਅਨੁਸਾਰ ਇਹ ਘਟਨਾ ਪਿਛਲੇ ਸ਼ੁੱਕਰਵਾਰ ਦੁਪਹਿਰ 3:30 ਵਜੇ ਸ਼ਹਿਰ ਦੇ ਕੇਂਦਰੀ ਇਲਾਕੇ ਦੇ ਵਿੱਚ ਇੱਕ ਮਸ਼ਹੂਰ ਜਵੈਲਰੀ ਸਟੋਰ ਵਿੱਚ ਵਾਪਰੀ। 32 ਸਾਲਾਂ ਦੇ ਦੋਸ਼ੀ ਤੇ ਇਲਜ਼ਾਮ ਹੈ ਕਿ ਉਸਨੇ ਫੈਬਰਜੇ James Bond octopussy egg pendant ਨੂੰ ਕਾਊਂਟਰ ਤੋਂ ਚੁੱਕਿਆ ਤੇ ਉਸੇ ਥਾਂ ਤੇ ਨਿਗਲ ਲਿਆ। ਕੋਰਟ ਡਾਕੂਮੈਂਟ ਦੇ ਅਨੁਸਾਰ ਇਸ ਪੈਂਡੈਂਟ ਦੀ ਕੀਮਤ 33,585 ਡਾਲਰ ਹੈ। ਸਟੋਰ ਦੀ ਲਿਸਟਿੰਗ ਮੁਤਾਬਿਕ ਇਹ 28 ਕੈਰਟ ਸੋਨੇ ਨਾਲ ਤਿਆਰ ਕੀਤਾ ਗਿਆ ਸੀ, ਜਿਸ ਦੇ ਵਿੱਚ 60 ਚਿੱਟੇ ਹੀਰੇ ਜੜੇ ਹੋਏ ਸਨ ਅਤੇ 15 ਨੀਲੇ ਸੇਫਾਇਰ ਵੀ ਜੜੇ ਹੋਏ ਸਨ। ਇਸ ਦੇ ਅੰਦਰ ਸੋਨੇ ਤੋਂ ਤਿਆਰ ਕੀਤਾ ਅੱਠ ਭੁਜਾ ਆਕਾਰ ਦਾ ਲਾਕਟ ਬਣਾਇਆ ਗਿਆ ਸੀ, ਜਿਸ ਦੀਆਂ ਅੱਖਾਂ ਲਈ ਦੋ ਕਾਲੇ ਹੀਰੇ ਵੀ ਵਰਤੇ ਗਏ ਸਨ। ਜਿਵੇਂ ਹੀ ਘਟਨਾ ਦੀ ਸੂਚਨਾ ਮਿਲੀ, ਆਕਲੈਂਡ ਸਿਟੀ ਬੀਟ ਦੀ ਪੁਲਿਸ ਟੀਮ ਮੌਕੇ ਤੇ ਪੁੱਜ ਗਈ ਅਤੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਉਸ ਤੇ ਚੋਰੀ ਦਾ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ। ਦੋਸ਼ੀ ਨੂੰ ਪਿਛਲੇ ਹਫ਼ਤੇ ਆਕਲੈਂਡ ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ ਉਸ ਨੂੰ ਜੇਲ੍ਹ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਉਹ ਅਗਲੇ ਸੋਮਵਾਰ ਫਿਰ ਅਦਾਲਤ ਦੇ ਵਿੱਚ ਪੇਸ਼ ਹੋਵੇਗਾ। ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਕੀਮਤੀ ਪੈਂਡੈਂਟ ਅਜੇ ਤੱਕ ਬਰਾਮਦ ਨਹੀਂ ਹੋਇਆ ਹੈ ਤੇ ਜਾਂਚ ਜਾਰੀ ਹੈ। ਆਕਲੈਂਡ ਦੇ ਵਿੱਚ ਇੱਕ ਅਜੀਬ ਤੇ ਹੈਰਾਨੀਜਨਕ ਵਾਕਿਆ ਸਾਹਮਣੇ ਆਇਆ ਹੈ। ਇੱਕ ਵਿਅਕਤੀ ਤੇ ਦੋਸ਼ ਹੈ ਕਿ ਉਸਨੇ ਜਵੈਲਰੀ ਸਟੋਰ ਵਿੱਚੋਂ 33,000 ਡਾਲਰ ਤੋਂ ਵੱਧ ਕੀਮਤ ਵਾਲਾ ਪੈਂਡੈਂਟ ਚੋਰੀ ਕੀਤਾ ਤੇ ਉਸੇ ਥਾਂ ਤੇ ਨਿਗਲ ਵੀ ਲਿਆ। ਪੁਲਿਸ ਦੇ ਅਨੁਸਾਰ ਇਹ ਘਟਨਾ ਪਿਛਲੇ ਸ਼ੁੱਕਰਵਾਰ ਦੁਪਹਿਰ 3:30 ਵਜੇ ਸ਼ਹਿਰ ਦੇ ਕੇਂਦਰੀ ਇਲਾਕੇ ਦੇ ਵਿੱਚ ਇੱਕ ਮਸ਼ਹੂਰ ਜਵੈਲਰੀ ਸਟੋਰ ਵਿੱਚ ਵਾਪਰੀ। 32 ਸਾਲਾਂ ਦੇ ਦੋਸ਼ੀ ਤੇ ਇਲਜ਼ਾਮ ਹੈ ਕਿ ਉਸਨੇ ਫੈਬਰਜੇ James Bond octopussy egg pendant ਨੂੰ ਕਾਊਂਟਰ ਤੋਂ ਚੁੱਕਿਆ ਤੇ ਉਸੇ ਥਾਂ ਤੇ ਨਿਗਲ ਲਿਆ। ਕੋਰਟ ਡਾਕੂਮੈਂਟ ਦੇ ਅਨੁਸਾਰ ਇਸ ਪੈਂਡੈਂਟ ਦੀ ਕੀਮਤ 33,585 ਡਾਲਰ ਹੈ। ਸਟੋਰ ਦੀ ਲਿਸਟਿੰਗ ਮੁਤਾਬਿਕ ਇਹ 28 ਕੈਰਟ ਸੋਨੇ ਨਾਲ ਤਿਆਰ ਕੀਤਾ ਗਿਆ ਸੀ, ਜਿਸ ਦੇ ਵਿੱਚ 60 ਚਿੱਟੇ ਹੀਰੇ ਜੜੇ ਹੋਏ ਸਨ ਅਤੇ 15 ਨੀਲੇ ਸੇਫਾਇਰ ਵੀ ਜੜੇ ਹੋਏ ਸਨ। ਇਸ ਦੇ ਅੰਦਰ ਸੋਨੇ ਤੋਂ ਤਿਆਰ ਕੀਤਾ ਅੱਠ ਭੁਜਾ ਆਕਾਰ ਦਾ ਲਾਕਟ ਬਣਾਇਆ ਗਿਆ ਸੀ, ਜਿਸ ਦੀਆਂ ਅੱਖਾਂ ਲਈ ਦੋ ਕਾਲੇ ਹੀਰੇ ਵੀ ਵਰਤੇ ਗਏ ਸਨ। ਜਿਵੇਂ ਹੀ ਘਟਨਾ ਦੀ ਸੂਚਨਾ ਮਿਲੀ, ਆਕਲੈਂਡ ਸਿਟੀ ਬੀਟ ਦੀ ਪੁਲਿਸ ਟੀਮ ਮੌਕੇ ਤੇ ਪੁੱਜ ਗਈ ਅਤੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਉਸ ਤੇ ਚੋਰੀ ਦਾ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ। ਦੋਸ਼ੀ ਨੂੰ ਪਿਛਲੇ ਹਫ਼ਤੇ ਆਕਲੈਂਡ ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ ਉਸ ਨੂੰ ਜੇਲ੍ਹ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਉਹ ਅਗਲੇ ਸੋਮਵਾਰ ਫਿਰ ਅਦਾਲਤ ਦੇ ਵਿੱਚ ਪੇਸ਼ ਹੋਵੇਗਾ। ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਕੀਮਤੀ ਪੈਂਡੈਂਟ ਅਜੇ ਤੱਕ ਬਰਾਮਦ ਨਹੀਂ ਹੋਇਆ ਹੈ ਤੇ ਜਾਂਚ ਜਾਰੀ ਹੈ।
ਆਕਲੈਂਡ ਦੇ ਵਿੱਚ ਇੱਕ ਅਜੀਬ ਤੇ ਹੈਰਾਨੀਜਨਕ ਵਾਕਿਆ ਸਾਹਮਣੇ ਆਇਆ ਹੈ। ਇੱਕ ਵਿਅਕਤੀ ਤੇ ਦੋਸ਼ ਹੈ ਕਿ ਉਸਨੇ ਜਵੈਲਰੀ ਸਟੋਰ ਵਿੱਚੋਂ 33,000 ਡਾਲਰ ਤੋਂ ਵੱਧ ਕੀਮਤ ਵਾਲਾ ਪੈਂਡੈਂਟ ਚੋਰੀ ਕੀਤਾ ਤੇ ਉਸੇ ਥਾਂ ਤੇ ਨਿਗਲ ਵੀ ਲਿਆ। ਪੁਲਿਸ ਦੇ ਅਨੁਸਾਰ ਇਹ ਘਟਨਾ ਪਿਛਲੇ ਸ਼ੁੱਕਰਵਾਰ ਦੁਪਹਿਰ 3:30 ਵਜੇ ਸ਼ਹਿਰ ਦੇ ਕੇਂਦਰੀ ਇਲਾਕੇ ਦੇ ਵਿੱਚ ਇੱਕ ਮਸ਼ਹੂਰ ਜੁਐਲਰੀ ਸਟੋਰ ਵਿੱਚ ਵਾਪਰੀ। 32 ਸਾਲਾਂ ਦੇ ਦੋਸ਼ੀ ਤੇ ਇਲਜ਼ਾਮ ਹੈ ਕਿ ਉਸਨੇ ਫੈਬਰਜੇ James Bond octopussy egg pendant ਨੂੰ ਕਾਊਂਟਰ ਤੋਂ ਚੁੱਕਿਆ ਤੇ ਉਸੇ ਥਾਂ ਤੇ ਨਿਗਲ ਲਿਆ। ਕੋਰਟ ਡਾਕੂਮੈਂਟ ਦੇ ਅਨੁਸਾਰ ਇਸ ਪੈਂਡੈਂਟ ਦੀ ਕੀਮਤ 33,585 ਡਾਲਰ ਹੈ। ਸਟੋਰ ਦੀ ਲਿਸਟਿੰਗ ਮੁਤਾਬਿਕ ਇਹ 28 ਕੈਰਟ ਸੋਨੇ ਨਾਲ ਤਿਆਰ ਕੀਤਾ ਗਿਆ ਸੀ, ਜਿਸ ਦੇ ਵਿੱਚ 60 ਚਿੱਟੇ ਹੀਰੇ ਜੜੇ ਹੋਏ ਸਨ ਅਤੇ 15 ਨੀਲੇ ਸੇਫਾਇਰ ਵੀ ਜੜੇ ਹੋਏ ਸਨ। ਇਸ ਦੇ ਅੰਦਰ ਸੋਨੇ ਤੋਂ ਤਿਆਰ ਕੀਤਾ ਅੱਠ ਭੁਜਾ ਆਕਾਰ ਦਾ ਲਾਕਟ ਬਣਾਇਆ ਗਿਆ ਸੀ, ਜਿਸ ਦੀਆਂ ਅੱਖਾਂ ਲਈ ਦੋ ਕਾਲੇ ਹੀਰੇ ਵੀ ਵਰਤੇ ਗਏ ਸਨ। ਜਿਵੇਂ ਹੀ ਘਟਨਾ ਦੀ ਸੂਚਨਾ ਮਿਲੀ, ਆਕਲੈਂਡ ਸਿਟੀ ਬੀਟ ਦੀ ਪੁਲਿਸ ਟੀਮ ਮੌਕੇ ਤੇ ਪੁੱਜ ਗਈ ਅਤੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਉਸ ਤੇ ਚੋਰੀ ਦਾ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ। ਦੋਸ਼ੀ ਨੂੰ ਪਿਛਲੇ ਹਫ਼ਤੇ ਆਕਲੈਂਡ ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ ਉਸ ਨੂੰ ਜੇਲ੍ਹ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਉਹ ਅਗਲੇ ਸੋਮਵਾਰ ਫਿਰ ਅਦਾਲਤ ਦੇ ਵਿੱਚ ਪੇਸ਼ ਹੋਵੇਗਾ। ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਕੀਮਤੀ ਪੈਂਡੈਂਟ ਅਜੇ ਤੱਕ ਬਰਾਮਦ ਨਹੀਂ ਹੋਇਆ ਹੈ ਤੇ ਜਾਂਚ ਜਾਰੀ ਹੈ। ਆਕਲੈਂਡ ਦੇ ਵਿੱਚ ਇੱਕ ਅਜੀਬ ਤੇ ਹੈਰਾਨੀਜਨਕ ਵਾਕਿਆ ਸਾਹਮਣੇ ਆਇਆ ਹੈ। ਇੱਕ ਵਿਅਕਤੀ ਤੇ ਦੋਸ਼ ਹੈ ਕਿ ਉਸਨੇ ਜਵੈਲਰੀ ਸਟੋਰ ਵਿੱਚੋਂ 33,000 ਡਾਲਰ ਤੋਂ ਵੱਧ ਕੀਮਤ ਵਾਲਾ ਪੈਂਡੈਂਟ ਚੋਰੀ ਕੀਤਾ ਤੇ ਉਸੇ ਥਾਂ ਤੇ ਨਿਗਲ ਵੀ ਲਿਆ। ਪੁਲਿਸ ਦੇ ਅਨੁਸਾਰ ਇਹ ਘਟਨਾ ਪਿਛਲੇ ਸ਼ੁੱਕਰਵਾਰ ਦੁਪਹਿਰ 3:30 ਵਜੇ ਸ਼ਹਿਰ ਦੇ ਕੇਂਦਰੀ ਇਲਾਕੇ ਦੇ ਵਿੱਚ ਇੱਕ ਮਸ਼ਹੂਰ ਜੁਐਲਰੀ ਸਟੋਰ ਵਿੱਚ ਵਾਪਰੀ। 32 ਸਾਲਾਂ ਦੇ ਦੋਸ਼ੀ ਤੇ ਇਲਜ਼ਾਮ ਹੈ ਕਿ ਉਸਨੇ ਫੈਬਰਜੇ James Bond octopussy egg pendant ਨੂੰ ਕਾਊਂਟਰ ਤੋਂ ਚੁੱਕਿਆ ਤੇ ਉਸੇ ਥਾਂ ਤੇ ਨਿਗਲ ਲਿਆ। ਕੋਰਟ ਡਾਕੂਮੈਂਟ ਦੇ ਅਨੁਸਾਰ ਇਸ ਪੈਂਡੈਂਟ ਦੀ ਕੀਮਤ 33,585 ਡਾਲਰ ਹੈ। ਸਟੋਰ ਦੀ ਲਿਸਟਿੰਗ ਮੁਤਾਬਿਕ ਇਹ 28 ਕੈਰਟ ਸੋਨੇ ਨਾਲ ਤਿਆਰ ਕੀਤਾ ਗਿਆ ਸੀ, ਜਿਸ ਦੇ ਵਿੱਚ 60 ਚਿੱਟੇ ਹੀਰੇ ਜੜੇ ਹੋਏ ਸਨ ਅਤੇ 15 ਨੀਲੇ ਸੇਫਾਇਰ ਵੀ ਜੜੇ ਹੋਏ ਸਨ। ਇਸ ਦੇ ਅੰਦਰ ਸੋਨੇ ਤੋਂ ਤਿਆਰ ਕੀਤਾ ਅੱਠ ਭੁਜਾ ਆਕਾਰ ਦਾ ਲਾਕਟ ਬਣਾਇਆ ਗਿਆ ਸੀ, ਜਿਸ ਦੀਆਂ ਅੱਖਾਂ ਲਈ ਦੋ ਕਾਲੇ ਹੀਰੇ ਵੀ ਵਰਤੇ ਗਏ ਸਨ। ਜਿਵੇਂ ਹੀ ਘਟਨਾ ਦੀ ਸੂਚਨਾ ਮਿਲੀ, ਆਕਲੈਂਡ ਸਿਟੀ ਬੀਟ ਦੀ ਪੁਲਿਸ ਟੀਮ ਮੌਕੇ ਤੇ ਪੁੱਜ ਗਈ ਅਤੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਉਸ ਤੇ ਚੋਰੀ ਦਾ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ। ਦੋਸ਼ੀ ਨੂੰ ਪਿਛਲੇ ਹਫ਼ਤੇ ਆਕਲੈਂਡ ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ ਉਸ ਨੂੰ ਜੇਲ੍ਹ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਉਹ ਅਗਲੇ ਸੋਮਵਾਰ ਫਿਰ ਅਦਾਲਤ ਦੇ ਵਿੱਚ ਪੇਸ਼ ਹੋਵੇਗਾ। ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਕੀਮਤੀ ਪੈਂਡੈਂਟ ਅਜੇ ਤੱਕ ਬਰਾਮਦ ਨਹੀਂ ਹੋਇਆ ਹੈ ਤੇ ਜਾਂਚ ਜਾਰੀ ਹੈ।
ਆਕਲੈਂਡ ਦੇ ਵਿੱਚ ਇੱਕ ਅਜੀਬ ਤੇ ਹੈਰਾਨੀਜਨਕ ਵਾਕਿਆ ਸਾਹਮਣੇ ਆਇਆ ਹੈ। ਇੱਕ ਵਿਅਕਤੀ ਤੇ ਦੋਸ਼ ਹੈ ਕਿ ਉਸਨੇ ਜਵੈਲਰੀ ਸਟੋਰ ਵਿੱਚੋਂ 33,000 ਡਾਲਰ ਤੋਂ ਵੱਧ ਕੀਮਤ ਵਾਲਾ ਪੈਂਡੈਂਟ ਚੋਰੀ ਕੀਤਾ ਤੇ ਉਸੇ ਥਾਂ ਤੇ ਨਿਗਲ ਵੀ ਲਿਆ। ਪੁਲਿਸ ਦੇ ਅਨੁਸਾਰ ਇਹ ਘਟਨਾ ਪਿਛਲੇ ਸ਼ੁੱਕਰਵਾਰ ਦੁਪਹਿਰ 3:30 ਵਜੇ ਸ਼ਹਿਰ ਦੇ ਕੇਂਦਰੀ ਇਲਾਕੇ ਦੇ ਵਿੱਚ ਇੱਕ ਮਸ਼ਹੂਰ ਜੁਐਲਰੀ ਸਟੋਰ ਵਿੱਚ ਵਾਪਰੀ। 32 ਸਾਲਾਂ ਦੇ ਦੋਸ਼ੀ ਤੇ ਇਲਜ਼ਾਮ ਹੈ ਕਿ ਉਸਨੇ ਫੈਬਰਜੇ James Bond octopussy egg pendant ਨੂੰ ਕਾਊਂਟਰ ਤੋਂ ਚੁੱਕਿਆ ਤੇ ਉਸੇ ਥਾਂ ਤੇ ਨਿਗਲ ਲਿਆ। ਕੋਰਟ ਡਾਕੂਮੈਂਟ ਦੇ ਅਨੁਸਾਰ ਇਸ ਪੈਂਡੈਂਟ ਦੀ ਕੀਮਤ 33,585 ਡਾਲਰ ਹੈ। ਸਟੋਰ ਦੀ ਲਿਸਟਿੰਗ ਮੁਤਾਬਿਕ ਇਹ 28 ਕੈਰਟ ਸੋਨੇ ਨਾਲ ਤਿਆਰ ਕੀਤਾ ਗਿਆ ਸੀ, ਜਿਸ ਦੇ ਵਿੱਚ 60 ਚਿੱਟੇ ਹੀਰੇ ਜੜੇ ਹੋਏ ਸਨ ਅਤੇ 15 ਨੀਲੇ ਸੇਫਾਇਰ ਵੀ ਜੜੇ ਹੋਏ ਸਨ। ਇਸ ਦੇ ਅੰਦਰ ਸੋਨੇ ਤੋਂ ਤਿਆਰ ਕੀਤਾ ਅੱਠ ਭੁਜਾ ਆਕਾਰ ਦਾ ਲਾਕਟ ਬਣਾਇਆ ਗਿਆ ਸੀ, ਜਿਸ ਦੀਆਂ ਅੱਖਾਂ ਲਈ ਦੋ ਕਾਲੇ ਹੀਰੇ ਵੀ ਵਰਤੇ ਗਏ ਸਨ। ਜਿਵੇਂ ਹੀ ਘਟਨਾ ਦੀ ਸੂਚਨਾ ਮਿਲੀ, ਆਕਲੈਂਡ ਸਿਟੀ ਬੀਟ ਦੀ ਪੁਲਿਸ ਟੀਮ ਮੌਕੇ ਤੇ ਪੁੱਜ ਗਈ ਅਤੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਉਸ ਤੇ ਚੋਰੀ ਦਾ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ। ਦੋਸ਼ੀ ਨੂੰ ਪਿਛਲੇ ਹਫ਼ਤੇ ਆਕਲੈਂਡ ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ ਉਸ ਨੂੰ ਜੇਲ੍ਹ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਉਹ ਅਗਲੇ ਸੋਮਵਾਰ ਫਿਰ ਅਦਾਲਤ ਦੇ ਵਿੱਚ ਪੇਸ਼ ਹੋਵੇਗਾ। ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਕੀਮਤੀ ਪੈਂਡੈਂਟ ਅਜੇ ਤੱਕ ਬਰਾਮਦ ਨਹੀਂ ਹੋਇਆ ਹੈ ਤੇ ਜਾਂਚ ਜਾਰੀ ਹੈ। ਆਕਲੈਂਡ ਦੇ ਵਿੱਚ ਇੱਕ ਅਜੀਬ ਤੇ ਹੈਰਾਨੀਜਨਕ ਵਾਕਿਆ ਸਾਹਮਣੇ ਆਇਆ ਹੈ। ਇੱਕ ਵਿਅਕਤੀ ਤੇ ਦੋਸ਼ ਹੈ ਕਿ ਉਸਨੇ ਜਵੈਲਰੀ ਸਟੋਰ ਵਿੱਚੋਂ 33,000 ਡਾਲਰ ਤੋਂ ਵੱਧ ਕੀਮਤ ਵਾਲਾ ਪੈਂਡੈਂਟ ਚੋਰੀ ਕੀਤਾ ਤੇ ਉਸੇ ਥਾਂ ਤੇ ਨਿਗਲ ਵੀ ਲਿਆ। ਪੁਲਿਸ ਦੇ ਅਨੁਸਾਰ ਇਹ ਘਟਨਾ ਪਿਛਲੇ ਸ਼ੁੱਕਰਵਾਰ ਦੁਪਹਿਰ 3:30 ਵਜੇ ਸ਼ਹਿਰ ਦੇ ਕੇਂਦਰੀ ਇਲਾਕੇ ਦੇ ਵਿੱਚ ਇੱਕ ਮਸ਼ਹੂਰ ਜੁਐਲਰੀ ਸਟੋਰ ਵਿੱਚ ਵਾਪਰੀ। 32 ਸਾਲਾਂ ਦੇ ਦੋਸ਼ੀ ਤੇ ਇਲਜ਼ਾਮ ਹੈ ਕਿ ਉਸਨੇ ਫੈਬਰਜੇ James Bond octopussy egg pendant ਨੂੰ ਕਾਊਂਟਰ ਤੋਂ ਚੁੱਕਿਆ ਤੇ ਉਸੇ ਥਾਂ ਤੇ ਨਿਗਲ ਲਿਆ। ਕੋਰਟ ਡਾਕੂਮੈਂਟ ਦੇ ਅਨੁਸਾਰ ਇਸ ਪੈਂਡੈਂਟ ਦੀ ਕੀਮਤ 33,585 ਡਾਲਰ ਹੈ। ਸਟੋਰ ਦੀ ਲਿਸਟਿੰਗ ਮੁਤਾਬਿਕ ਇਹ 28 ਕੈਰਟ ਸੋਨੇ ਨਾਲ ਤਿਆਰ ਕੀਤਾ ਗਿਆ ਸੀ, ਜਿਸ ਦੇ ਵਿੱਚ 60 ਚਿੱਟੇ ਹੀਰੇ ਜੜੇ ਹੋਏ ਸਨ ਅਤੇ 15 ਨੀਲੇ ਸੇਫਾਇਰ ਵੀ ਜੜੇ ਹੋਏ ਸਨ। ਇਸ ਦੇ ਅੰਦਰ ਸੋਨੇ ਤੋਂ ਤਿਆਰ ਕੀਤਾ ਅੱਠ ਭੁਜਾ ਆਕਾਰ ਦਾ ਲਾਕਟ ਬਣਾਇਆ ਗਿਆ ਸੀ, ਜਿਸ ਦੀਆਂ ਅੱਖਾਂ ਲਈ ਦੋ ਕਾਲੇ ਹੀਰੇ ਵੀ ਵਰਤੇ ਗਏ ਸਨ। ਜਿਵੇਂ ਹੀ ਘਟਨਾ ਦੀ ਸੂਚਨਾ ਮਿਲੀ, ਆਕਲੈਂਡ ਸਿਟੀ ਬੀਟ ਦੀ ਪੁਲਿਸ ਟੀਮ ਮੌਕੇ ਤੇ ਪੁੱਜ ਗਈ ਅਤੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਉਸ ਤੇ ਚੋਰੀ ਦਾ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ। ਦੋਸ਼ੀ ਨੂੰ ਪਿਛਲੇ ਹਫ਼ਤੇ ਆਕਲੈਂਡ ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ ਉਸ ਨੂੰ ਜੇਲ੍ਹ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਉਹ ਅਗਲੇ ਸੋਮਵਾਰ ਫਿਰ ਅਦਾਲਤ ਦੇ ਵਿੱਚ ਪੇਸ਼ ਹੋਵੇਗਾ। ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਕੀਮਤੀ ਪੈਂਡੈਂਟ ਅਜੇ ਤੱਕ ਬਰਾਮਦ ਨਹੀਂ ਹੋਇਆ ਹੈ ਤੇ ਜਾਂਚ ਜਾਰੀ ਹੈ।
ਆਕਲੈਂਡ ਦੇ ਵਿੱਚ ਇੱਕ ਅਜੀਬ ਤੇ ਹੈਰਾਨੀਜਨਕ ਵਾਕਿਆ ਸਾਹਮਣੇ ਆਇਆ ਹੈ। ਇੱਕ ਵਿਅਕਤੀ ਤੇ ਦੋਸ਼ ਹੈ ਕਿ ਉਸਨੇ ਜਵੈਲਰੀ ਸਟੋਰ ਵਿੱਚੋਂ 33,000 ਡਾਲਰ ਤੋਂ ਵੱਧ ਕੀਮਤ ਵਾਲਾ ਪੈਂਡੈਂਟ ਚੋਰੀ ਕੀਤਾ ਤੇ ਉਸੇ ਥਾਂ ਤੇ ਨਿਗਲ ਵੀ ਲਿਆ। ਪੁਲਿਸ ਦੇ ਅਨੁਸਾਰ ਇਹ ਘਟਨਾ ਪਿਛਲੇ ਸ਼ੁੱਕਰਵਾਰ ਦੁਪਹਿਰ 3:30 ਵਜੇ ਸ਼ਹਿਰ ਦੇ ਕੇਂਦਰੀ ਇਲਾਕੇ ਦੇ ਵਿੱਚ ਇੱਕ ਮਸ਼ਹੂਰ ਜੁਐਲਰੀ ਸਟੋਰ ਵਿੱਚ ਵਾਪਰੀ। 32 ਸਾਲਾਂ ਦੇ ਦੋਸ਼ੀ ਤੇ ਇਲਜ਼ਾਮ ਹੈ ਕਿ ਉਸਨੇ ਫੈਬਰਜੇ James Bond Octopussy egg pendant ਨੂੰ ਕਾਊਂਟਰ ਤੋਂ ਚੁੱਕਿਆ ਤੇ ਉਸੇ ਥਾਂ ਤੇ ਨਿਗਲ ਲਿਆ। ਕੋਰਟ ਡਾਕੂਮੈਂਟ ਦੇ ਅਨੁਸਾਰ ਇਸ ਪੈਂਡੈਂਟ ਦੀ ਕੀਮਤ $33,585 ਹੈ। ਸਟੋਰ ਦੀ ਲਿਸਟਿੰਗ ਮੁਤਾਬਿਕ ਇਹ 28 ਕੈਰਟ ਸੋਨੇ ਨਾਲ ਤਿਆਰ ਕੀਤਾ ਗਿਆ ਸੀ, ਜਿਸ ਦੇ ਵਿੱਚ 60 ਚਿੱਟੇ ਹੀਰੇ ਜੜੇ ਹੋਏ ਸਨ ਅਤੇ 15 ਨੀਲੇ ਸੇਫਾਇਰ ਵੀ ਜੜੇ ਹੋਏ ਸਨ। ਇਸ ਦੇ ਅੰਦਰ ਸੋਨੇ ਤੋਂ ਤਿਆਰ ਕੀਤਾ ਅੱਠ ਭੁਜਾ ਆਕਾਰ ਦਾ ਲੋਕਟ ਬਣਾਇਆ ਗਿਆ ਸੀ, ਜਿਸ ਦੀਆਂ ਅੱਖਾਂ ਲਈ ਦੋ ਕਾਲੇ ਹੀਰੇ ਵੀ ਵਰਤੇ ਗਏ ਸਨ। ਜਿਵੇਂ ਹੀ ਘਟਨਾ ਦੀ ਸੂਚਨਾ ਮਿਲੀ, ਆਕਲੈਂਡ ਸਿਟੀ ਬੀਟ ਦੀ ਪੁਲਿਸ ਟੀਮ ਮੌਕੇ ਤੇ ਪੁੱਜ ਗਈ ਅਤੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਉਸ ਤੇ ਚੋਰੀ ਦਾ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ। ਦੋਸ਼ੀ ਨੂੰ ਪਿਛਲੇ ਹਫ਼ਤੇ ਆਕਲੈਂਡ ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ ਉਸ ਨੂੰ ਜੇਲ੍ਹ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਉਹ ਅਗਲੇ ਸੋਮਵਾਰ ਫਿਰ ਅਦਾਲਤ ਦੇ ਵਿੱਚ ਪੇਸ਼ ਹੋਵੇਗਾ। ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਕੀਮਤੀ ਪੈਂਡੈਂਟ ਅਜੇ ਤੱਕ ਬਰਾਮਦ ਨਹੀਂ ਹੋਇਆ ਹੈ ਤੇ ਜਾਂਚ ਜਾਰੀ ਹੈ। ਆਕਲੈਂਡ ਦੇ ਵਿੱਚ ਇੱਕ ਅਜੀਬ ਤੇ ਹੈਰਾਨੀਜਨਕ ਵਾਕਿਆ ਸਾਹਮਣੇ ਆਇਆ ਹੈ। ਇੱਕ ਵਿਅਕਤੀ ਤੇ ਦੋਸ਼ ਹੈ ਕਿ ਉਸਨੇ ਜਵੈਲਰੀ ਸਟੋਰ ਵਿੱਚੋਂ 33,000 ਡਾਲਰ ਤੋਂ ਵੱਧ ਕੀਮਤ ਵਾਲਾ ਪੈਂਡੈਂਟ ਚੋਰੀ ਕੀਤਾ ਤੇ ਉਸੇ ਥਾਂ ਤੇ ਨਿਗਲ ਵੀ ਲਿਆ। ਪੁਲਿਸ ਦੇ ਅਨੁਸਾਰ ਇਹ ਘਟਨਾ ਪਿਛਲੇ ਸ਼ੁੱਕਰਵਾਰ ਦੁਪਹਿਰ 3:30 ਵਜੇ ਸ਼ਹਿਰ ਦੇ ਕੇਂਦਰੀ ਇਲਾਕੇ ਦੇ ਵਿੱਚ ਇੱਕ ਮਸ਼ਹੂਰ ਜੁਐਲਰੀ ਸਟੋਰ ਵਿੱਚ ਵਾਪਰੀ। 32 ਸਾਲਾਂ ਦੇ ਦੋਸ਼ੀ ਤੇ ਇਲਜ਼ਾਮ ਹੈ ਕਿ ਉਸਨੇ ਫੈਬਰਜੇ James Bond Octopussy egg pendant ਨੂੰ ਕਾਊਂਟਰ ਤੋਂ ਚੁੱਕਿਆ ਤੇ ਉਸੇ ਥਾਂ ਤੇ ਨਿਗਲ ਲਿਆ। ਕੋਰਟ ਡਾਕੂਮੈਂਟ ਦੇ ਅਨੁਸਾਰ ਇਸ ਪੈਂਡੈਂਟ ਦੀ ਕੀਮਤ $33,585 ਹੈ। ਸਟੋਰ ਦੀ ਲਿਸਟਿੰਗ ਮੁਤਾਬਿਕ ਇਹ 28 ਕੈਰਟ ਸੋਨੇ ਨਾਲ ਤਿਆਰ ਕੀਤਾ ਗਿਆ ਸੀ, ਜਿਸ ਦੇ ਵਿੱਚ 60 ਚਿੱਟੇ ਹੀਰੇ ਜੜੇ ਹੋਏ ਸਨ ਅਤੇ 15 ਨੀਲੇ ਸੇਫਾਇਰ ਵੀ ਜੜੇ ਹੋਏ ਸਨ। ਇਸ ਦੇ ਅੰਦਰ ਸੋਨੇ ਤੋਂ ਤਿਆਰ ਕੀਤਾ ਅੱਠ ਭੁਜਾ ਆਕਾਰ ਦਾ ਲੋਕਟ ਬਣਾਇਆ ਗਿਆ ਸੀ, ਜਿਸ ਦੀਆਂ ਅੱਖਾਂ ਲਈ ਦੋ ਕਾਲੇ ਹੀਰੇ ਵੀ ਵਰਤੇ ਗਏ ਸਨ। ਜਿਵੇਂ ਹੀ ਘਟਨਾ ਦੀ ਸੂਚਨਾ ਮਿਲੀ, ਆਕਲੈਂਡ ਸਿਟੀ ਬੀਟ ਦੀ ਪੁਲਿਸ ਟੀਮ ਮੌਕੇ ਤੇ ਪੁੱਜ ਗਈ ਅਤੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਉਸ ਤੇ ਚੋਰੀ ਦਾ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ। ਦੋਸ਼ੀ ਨੂੰ ਪਿਛਲੇ ਹਫ਼ਤੇ ਆਕਲੈਂਡ ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ ਉਸ ਨੂੰ ਜੇਲ੍ਹ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਉਹ ਅਗਲੇ ਸੋਮਵਾਰ ਫਿਰ ਅਦਾਲਤ ਦੇ ਵਿੱਚ ਪੇਸ਼ ਹੋਵੇਗਾ। ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਕੀਮਤੀ ਪੈਂਡੈਂਟ ਅਜੇ ਤੱਕ ਬਰਾਮਦ ਨਹੀਂ ਹੋਇਆ ਹੈ ਤੇ ਜਾਂਚ ਜਾਰੀ ਹੈ।
ਆਕਲੈਂਡ ਦੇ ਵਿੱਚ ਇੱਕ ਅਜੀਬ ਤੇ ਹੈਰਾਨੀਜਨਕ ਵਾਕਿਆ ਸਾਹਮਣੇ ਆਇਆ ਹੈ। ਇੱਕ ਵਿਅਕਤੀ ਤੇ ਦੋਸ਼ ਹੈ ਕਿ ਉਸਨੇ ਜਵੈਲਰੀ ਸਟੋਰ ਵਿੱਚੋਂ 33,000 ਡਾਲਰ ਤੋਂ ਵੱਧ ਕੀਮਤ ਵਾਲਾ ਪੈਂਡੈਂਟ ਚੋਰੀ ਕੀਤਾ ਤੇ ਉਸੇ ਥਾਂ ਤੇ ਨਿਗਲ ਵੀ ਲਿਆ। ਪੁਲਿਸ ਦੇ ਅਨੁਸਾਰ ਇਹ ਘਟਨਾ ਪਿਛਲੇ ਸ਼ੁੱਕਰਵਾਰ ਦੁਪਹਿਰ 3:30 ਵਜੇ ਸ਼ਹਿਰ ਦੇ ਕੇਂਦਰੀ ਇਲਾਕੇ ਦੇ ਵਿੱਚ ਇੱਕ ਮਸ਼ਹੂਰ ਜੁਐਲਰੀ ਸਟੋਰ ਵਿੱਚ ਵਾਪਰੀ। 32 ਸਾਲਾਂ ਦੇ ਦੋਸ਼ੀ ਤੇ ਇਲਜ਼ਾਮ ਹੈ ਕਿ ਉਸਨੇ ਫੈਬਰਜੇ James Bond octopussy egg pendant ਨੂੰ ਕਾਊਂਟਰ ਤੋਂ ਚੁੱਕਿਆ ਤੇ ਉਸੇ ਥਾਂ ਤੇ ਨਿਗਲ ਲਿਆ। ਕੋਰਟ ਡਾਕੂਮੈਂਟ ਦੇ ਅਨੁਸਾਰ ਇਸ ਪੈਂਡੈਂਟ ਦੀ ਕੀਮਤ 33,585 ਡਾਲਰ ਹੈ। ਸਟੋਰ ਦੀ ਲਿਸਟਿੰਗ ਮੁਤਾਬਿਕ ਇਹ 28 ਕੈਰਟ ਸੋਨੇ ਨਾਲ ਤਿਆਰ ਕੀਤਾ ਗਿਆ ਸੀ, ਜਿਸ ਦੇ ਵਿੱਚ 60 ਚਿੱਟੇ ਹੀਰੇ ਜੜੇ ਹੋਏ ਸਨ ਅਤੇ 15 ਨੀਲੇ ਸੇਫਾਇਰ ਵੀ ਜੜੇ ਹੋਏ ਸਨ। ਇਸ ਦੇ ਅੰਦਰ ਸੋਨੇ ਤੋਂ ਤਿਆਰ ਕੀਤਾ ਅੱਠ ਭੁਜਾ ਆਕਾਰ ਦਾ ਲਾਕਟ ਬਣਾਇਆ ਗਿਆ ਸੀ, ਜਿਸ ਦੀਆਂ ਅੱਖਾਂ ਲਈ ਦੋ ਕਾਲੇ ਹੀਰੇ ਵੀ ਵਰਤੇ ਗਏ ਸਨ। ਜਿਵੇਂ ਹੀ ਘਟਨਾ ਦੀ ਸੂਚਨਾ ਮਿਲੀ, ਆਕਲੈਂਡ ਸਿਟੀ ਬੀਟ ਦੀ ਪੁਲਿਸ ਟੀਮ ਮੌਕੇ ਤੇ ਪੁੱਜ ਗਈ ਅਤੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਉਸ ਤੇ ਚੋਰੀ ਦਾ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ। ਦੋਸ਼ੀ ਨੂੰ ਪਿਛਲੇ ਹਫ਼ਤੇ ਆਕਲੈਂਡ ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ ਉਸ ਨੂੰ ਜੇਲ੍ਹ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਉਹ ਅਗਲੇ ਸੋਮਵਾਰ ਫਿਰ ਅਦਾਲਤ ਦੇ ਵਿੱਚ ਪੇਸ਼ ਹੋਵੇਗਾ। ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਕੀਮਤੀ ਪੈਂਡੈਂਟ ਅਜੇ ਤੱਕ ਬਰਾਮਦ ਨਹੀਂ ਹੋਇਆ ਹੈ ਤੇ ਜਾਂਚ ਜਾਰੀ ਹੈ। ਆਕਲੈਂਡ ਦੇ ਵਿੱਚ ਇੱਕ ਅਜੀਬ ਤੇ ਹੈਰਾਨੀਜਨਕ ਵਾਕਿਆ ਸਾਹਮਣੇ ਆਇਆ ਹੈ। ਇੱਕ ਵਿਅਕਤੀ ਤੇ ਦੋਸ਼ ਹੈ ਕਿ ਉਸਨੇ ਜਵੈਲਰੀ ਸਟੋਰ ਵਿੱਚੋਂ 33,000 ਡਾਲਰ ਤੋਂ ਵੱਧ ਕੀਮਤ ਵਾਲਾ ਪੈਂਡੈਂਟ ਚੋਰੀ ਕੀਤਾ ਤੇ ਉਸੇ ਥਾਂ ਤੇ ਨਿਗਲ ਵੀ ਲਿਆ। ਪੁਲਿਸ ਦੇ ਅਨੁਸਾਰ ਇਹ ਘਟਨਾ ਪਿਛਲੇ ਸ਼ੁੱਕਰਵਾਰ ਦੁਪਹਿਰ 3:30 ਵਜੇ ਸ਼ਹਿਰ ਦੇ ਕੇਂਦਰੀ ਇਲਾਕੇ ਦੇ ਵਿੱਚ ਇੱਕ ਮਸ਼ਹੂਰ ਜੁਐਲਰੀ ਸਟੋਰ ਵਿੱਚ ਵਾਪਰੀ। 32 ਸਾਲਾਂ ਦੇ ਦੋਸ਼ੀ ਤੇ ਇਲਜ਼ਾਮ ਹੈ ਕਿ ਉਸਨੇ ਫੈਬਰਜੇ James Bond octopussy egg pendant ਨੂੰ ਕਾਊਂਟਰ ਤੋਂ ਚੁੱਕਿਆ ਤੇ ਉਸੇ ਥਾਂ ਤੇ ਨਿਗਲ ਲਿਆ। ਕੋਰਟ ਡਾਕੂਮੈਂਟ ਦੇ ਅਨੁਸਾਰ ਇਸ ਪੈਂਡੈਂਟ ਦੀ ਕੀਮਤ 33,585 ਡਾਲਰ ਹੈ। ਸਟੋਰ ਦੀ ਲਿਸਟਿੰਗ ਮੁਤਾਬਿਕ ਇਹ 28 ਕੈਰਟ ਸੋਨੇ ਨਾਲ ਤਿਆਰ ਕੀਤਾ ਗਿਆ ਸੀ, ਜਿਸ ਦੇ ਵਿੱਚ 60 ਚਿੱਟੇ ਹੀਰੇ ਜੜੇ ਹੋਏ ਸਨ ਅਤੇ 15 ਨੀਲੇ ਸੇਫਾਇਰ ਵੀ ਜੜੇ ਹੋਏ ਸਨ। ਇਸ ਦੇ ਅੰਦਰ ਸੋਨੇ ਤੋਂ ਤਿਆਰ ਕੀਤਾ ਅੱਠ ਭੁਜਾ ਆਕਾਰ ਦਾ ਲਾਕਟ ਬਣਾਇਆ ਗਿਆ ਸੀ, ਜਿਸ ਦੀਆਂ ਅੱਖਾਂ ਲਈ ਦੋ ਕਾਲੇ ਹੀਰੇ ਵੀ ਵਰਤੇ ਗਏ ਸਨ। ਜਿਵੇਂ ਹੀ ਘਟਨਾ ਦੀ ਸੂਚਨਾ ਮਿਲੀ, ਆਕਲੈਂਡ ਸਿਟੀ ਬੀਟ ਦੀ ਪੁਲਿਸ ਟੀਮ ਮੌਕੇ ਤੇ ਪੁੱਜ ਗਈ ਅਤੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਉਸ ਤੇ ਚੋਰੀ ਦਾ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ। ਦੋਸ਼ੀ ਨੂੰ ਪਿਛਲੇ ਹਫ਼ਤੇ ਆਕਲੈਂਡ ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ ਉਸ ਨੂੰ ਜੇਲ੍ਹ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਉਹ ਅਗਲੇ ਸੋਮਵਾਰ ਫਿਰ ਅਦਾਲਤ ਦੇ ਵਿੱਚ ਪੇਸ਼ ਹੋਵੇਗਾ। ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਕੀਮਤੀ ਪੈਂਡੈਂਟ ਅਜੇ ਤੱਕ ਬਰਾਮਦ ਨਹੀਂ ਹੋਇਆ ਹੈ ਤੇ ਜਾਂਚ ਜਾਰੀ ਹੈ।